ਨਿਊ ਚੰਡੀਗੜ੍ਹ ਮੁੱਲਾਂਪੁਰ ਪੁਲਿਸ ਤੇ ਨਾਲ ਐਕਸਾਈਜ਼ ਟੀਮ ਦੇ ਨਾਕੇ ਦੌਰਾਨ ਬਹੱਤਰ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ। ਦਿੰਨੇ ਆ ਇੱਕ ਵਿਅਕਤੀ ਜੋ ਚੰਡੀਗੜ੍ਹ ਤੋਂ ਲੁਧਿਆਣੇ ਸ਼ਰਾਬ ਲੈ ਕੇ ਜਾ ਰਿਹਾ ਸੀ, ਇੱਕ ਛੋਟੀ ਕਾਰ ਨੂੰ ਹੀ ਛੋਟਾ ਹਾਥੀ ਬਣਾ ਰੱਖਿਆ ਸੀ। ਛੋਟੇ ਹਾਥੀ ਦੇ ਵਿੱਚ ਵੀ ਮੇਰੇ ਖਿਆਲ ਇੰਨੀਆਂ ਪੇਟੀਆਂ ਸ਼ਰਾਬ ਦੀਆਂ ਨਹੀਂ ਆ ਸਕਦੀਆਂ। ਜਿਸ ਕਾਰ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਰੋਕਿਆ ਤਾਂ ਜਦੋਂ ਉਹਦੀ ਤਲਾਸ਼ੀ ਲਈ, ਤਲਾਸ਼ੀ ਦੌਰਾਨ ਪੁਲਿਸ ਦੇ ਹੋਸ਼ ਉੱਠ ਗਏ ਕਿ ਇੰਨੀਆਂ ਪੇਟੀਆਂ ਤਾਂ ਕਿਸੇ ਮਹਿੰਦਰਾ ਪਿਕਅਪ ਦੇ ਛੋਟੇ ਹਾਥੀ ਦੇ ਵਿੱਚ ਵੀ ਨਹੀਂ ਆ ਸਕਦੀਆਂ, ਜਿਸ ਤਰੀਕੇ ਨਾਲ ਇਹ ਵਿਅਕਤੀ ਇੱਕ ਕਾਰ ਦੇ ਵਿੱਚ ਇੰਨੀ ਸ਼ਰਾਬ ਦੀਆਂ ਪੇਟੀਆਂ ਪਾ ਕੇ ਲੁਧਿਆਣੇ ਲੈ ਕੇ ਜਾ ਰਿਹਾ ਹੈ। ਨਿਊ ਚੰਡੀਗੜ੍ਹ ਮੁੱਲਾਂਪੁਰ ਪੁਲਿਸ ਤੇ ਨਾਲ ਐਕਸਾਈਜ਼ ਟੀਮ ਦੇ ਨਾਕੇ ਦੌਰਾਨ ਬਹੱਤਰ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ। ਦੱਸ ਦਿੰਨੇ ਆ ਇੱਕ ਵਿਅਕਤੀ ਜੋ ਚੰਡੀਗੜ੍ਹ ਤੋਂ ਲੁਧਿਆਣੇ ਸ਼ਰਾਬ ਲੈ ਕੇ ਜਾ ਰਿਹਾ ਸੀ, ਇੱਕ ਛੋਟੀ ਕਾਰ ਨੂੰ ਹੀ ਛੋਟਾ ਹਾਥੀ ਬਣਾ ਰੱਖਿਆ ਸੀ। ਛੋਟੇ ਹਾਥੀ ਦੇ ਵਿੱਚ ਵੀ ਮੇਰੇ ਖਿਆਲ ਇੰਨੀਆਂ ਪੇਟੀਆਂ ਸ਼ਰਾਬ ਦੀਆਂ ਨਹੀਂ ਆ ਸਕਦੀਆਂ, ਜਿਸ ਤਰੀਕੇ ਨਾਲ ਸਿਵਲ ਲਾਈਟ ਵਾਲਿਆਂ ਦੀ ਜੋ ਗੱਡੀ ਹੁੰਦੀ ਹੈ, ਉਸ ਦੇ ਵਿੱਚ ਇਸ ਵਿਅਕਤੀ ਨੇ ਆਪਣੀ ਇਸ ਕਾਰ ਨੂੰ ਛੋਟਾ ਹਾਥੀ ਬਣਾ ਰੱਖਿਆ ਸੀ। ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਗੁਪਤ ਦੇ ਆਧਾਰ ਦੇ ਉੱਤੇ ਨਾਕਾ ਲਗਾਇਆ ਤਾਂ ਨਾਕੇ ਦੌਰਾਨ ਕਾਰ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਰੋਕਿਆ ਤਾਂ ਜਦੋਂ ਉਹਦੀ ਤਲਾਸ਼ੀ ਲਈ, ਤਲਾਸ਼ੀ ਦੌਰਾਨ ਪੁਲਿਸ ਦੇ ਹੋਸ਼ ਉੱਠ ਗਏ ਕਿ ਇੰਨੀਆਂ ਪੇਟੀਆਂ ਤਾਂ ਕਿਸੇ ਮਹਿੰਦਰਾ ਪਿਕਅਪ ਦੇ ਛੋਟੇ ਹਾਥੀ ਦੇ ਵਿੱਚ ਵੀ ਨਹੀਂ ਆ ਸਕਦੀਆਂ, ਜਿਸ ਤਰੀਕੇ ਨਾਲ ਇਹ ਵਿਅਕਤੀ ਇੱਕ ਕਾਰ ਦੇ ਵਿੱਚ ਇੰਨੀ ਸ਼ਰਾਬ ਦੀਆਂ ਪੇਟੀਆਂ ਪਾ ਕੇ ਲੁਧਿਆਣੇ ਲੈ ਕੇ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਨੇ ਜਦੋਂ ਕਾਰ ਦੇ ਵਿੱਚੋਂ ਪੇਟੀਆਂ ਬਾਹਰ ਕੱਢੀਆਂ ਤਾਂ ਤਸਵੀਰਾਂ ਤੁਹਾਨੂੰ ਨਾਲ ਦਿਖਾ ਰਹੇ ਹਾਂ ਕਿ ਵੱਡੀ ਮਾਤਰਾ ਦੇ ਵਿੱਚ ਪੁਲਿਸ ਨੂੰ, ਐਕਸਾਈਜ਼ ਟੀਮ ਨੂੰ ਸ਼ਰਾਬ ਜਿਹੜੀ ਚੰਡੀਗੜ੍ਹ ਮਾਰਕਾ ਬਰਾਮਦ ਹੋਈ ਹੈ। ਦੱਸ ਦਿੰਦੇ ਹਾਂ ਵਿਅਕਤੀ ਚੰਡੀਗੜ੍ਹ ਤੋਂ ਵਾਇਆ ਨਿਊ ਚੰਡੀਗੜ੍ਹ ਹੋ ਕੇ ਕਰਾੜੀ ਵਾਲੀ ਸਾਈਡ ਨੂੰ ਹੋ ਕੇ ਲੁਧਿਆਣੇ ਸ਼ਰਾਬ ਲੈ ਕੇ ਜਾ ਰਿਹਾ ਸੀ, ਪਰ ਐਸਪੀ ਮੋਹਿਤ ਅਗਰਵਾਲ ਦੀ ਅਗਵਾਈ ਦੇ ਵਿੱਚ ਲੱਗੀਆਂ ਟੀਮਾਂ ਤੇ ਦੂਜੇ ਪਾਸੇ ਐਕਸਾਈਜ਼ ਟੀਮ ਦੇ ਇੰਸਪੈਕਟਰ ਸਤਿੰਦਰ ਮੱਲੀ ਦੀ ਜੋ ਟੀਮਾਂ ਨੇ, ਉਹਨਾਂ ਨੇ ਸਾਂਝਾ ਆਪਰੇਸ਼ਨ ਕੀਤਾ, ਜਿਹਦੇ ਵਿੱਚ ਕਿ ਨਾਕਾ ਲਗਾਇਆ। ਨਾਕੇ ਦੌਰਾਨ ਇੱਕ ਕਾਰ ਦੇ ਵਿੱਚੋਂ ਬਹੱਤਰ ਪੇਟੀਆਂ ਬਰਾਮਦ ਕਰ ਲਈਆਂ ਨੇ। ਬੜੀ ਹੈਰਾਨਗੀ ਦੀ ਗੱਲ ਹੈ ਕਿ ਇੰਨੀਆਂ ਪੇਟੀਆਂ ਇੱਕ ਕਾਰ ਦੇ ਵਿੱਚ ਲੈ ਕੇ ਜਾਣੀ, ਉਹ ਵੀ ਚੰਡੀਗੜ੍ਹ ਦੇ ਹਰ ਇੱਕ ਨਾਕੇ ਤੋਂ ਬਾਹਰ ਨਿਕਲ ਕੇ ਪੰਜਾਬ ਦੇ ਵਿੱਚ ਦਾਖਲ ਹੋਣਾ। ਵੱਡੇ ਸਵਾਲ ਚੰਡੀਗੜ੍ਹ ਪੁਲਿਸ ਵਾਸਤੇ ਵੀ ਖੜੇ ਹੁੰਦੇ ਨੇ ਕਿ ਉਸ ਵਿਅਕਤੀ ਨੂੰ ਕਿਸੇ ਨੇ ਰੋਕਿਆ ਤੱਕ ਨਹੀਂ। ਦੂਜੇ ਪਾਸੇ ਟ੍ਰੈਫਿਕ ਲਾਈਟਾਂ ਦੇ ਉੱਤੇ ਵੀ ਕੈਮਰੇ ਲੱਗੇ ਹੁੰਦੇ ਨੇ, ਦੂਰ ਤੋਂ ਗੱਡੀ ਦੇ ਵਿੱਚ ਕਿਤੇ ਨਾ ਕਿਤੇ ਹਾਈ ਲਾਈਟ ਜਿਹੜੇ ਕੈਮਰੇ ਨੇ, ਪੁਲਿਸ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਇਹਨਾਂ ਕੈਮਰਿਆਂ ਰਾਹੀਂ ਗੱਡੀ ਦੇ ਅੰਦਰ ਪਈ ਚੀਜ਼ ਵੀ ਬਰੀਕੀ ਦੇ ਨਾਲ ਪਤਾ ਲੱਗ ਜਾਂਦੀ ਹੈ, ਪਰ ਚੰਡੀਗੜ੍ਹ ਤੋਂ ਜਦੋਂ ਪੰਜਾਬ ਦੇ ਵਿੱਚ ਬੰਦਾ ਦਾਖਲ ਹੋ ਗਿਆ ਤਾਂ ਕੈਮਰਿਆਂ ਦੀ ਨਜ਼ਰ ਕਿਉਂ ਨਹੀਂ ਪਈ? ਤਾਂ ਇਸ ਨੂੰ ਲੈ ਕੇ ਐਸਪੀ ਮੋਹਿਤ ਅਗਰਵਾਲ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ। ਸਰ, ਇੱਕ ਬੀਤੇ ਦਿਨੀ ਕਾਫੀ ਸ਼ਰਾਬ ਜਿਹੜੀ ਬਰਾਮਦ ਹੋਈ ਹੈ, ਬਹੱਤਰ ਪੇਟੀਆਂ, ਉਹਦੇ ਬਾਰੇ ਦੱਸੋ ਕੀ ਮਾਮਲਾ ਜੀ?
ਇਹ ਸਾਨੂੰ ਬੇਸਿਕਲੀ ਜੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਬੇਸ ਦੇ ਉੱਤੇ ਸਾਡਾ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਵੀ ਨਾਕਾ ਲੱਗਿਆ ਹੋਇਆ ਸੀਗਾ। ਇਹ ਨਾਕਾਬੰਦੀ ਜਿਹੜੀ ਹੈਗੀ ਹੈ, ਇਹ ਸਟੇਡੀਅਮ ਰੋਡ ਦੇ ਉੱਪਰ ਸੀਗੀ। ਉਸ ਅਰਸੇ ਦੌਰਾਨ ਸਾਡੇ ਕੋਲ ਇਤਲਾਹ ਆਉਂਦੀ ਹੈ ਅਤੇ ਜਿਹਦੇ ਬੇਸਿਸ ਦੇ ਉੱਤੇ ਇੱਕ ਜਿਹੜੀ ਗੱਡੀ ਹੈ, ਉੱਥੇ ਰਾਊਂਡ ਅਪ ਕੀਤੀ ਜਾਂਦੀ ਹੈ। ਇਹ ਗੱਡੀ ਦੇ ਵਿੱਚੋਂ ਜਿਹੜੀਆਂ ਹੈਗੀਆਂ ਬਹੱਤਰ ਪੇਟੀਆਂ ਇਹ ਸ਼ਰਾਬ ਦੀਆਂ ਜਿਹੜੀਆਂ ਬਰਾਮਦ ਹੁੰਦੀਆਂ ਨੇ ਅਤੇ ਇੱਕ ਸੌ ਬਾਰਾਂ ਨੰਬਰ ਮੁਕੱਦਮਾ ਜਿਹੜਾ ਹੈਗਾ, ਇਹ ਥਾਣਾ ਮੁੱਲਾਂਪੁਰ ਦੇ ਵਿੱਚ ਤਿੰਨ ਤਰੀਕ ਨੂੰ ਦਰਜ ਕੀਤਾ ਜਾਂਦਾ ਸਵੇਰੇ।
ਹਾਂਜੀ।
ਤੋ ਇਹਦੇ ਵਿੱਚ ਜਿਹੜਾ ਹੈਗਾ ਸਾਨੂੰ ਚੰਡੀਗੜ੍ਹ ਦੀ ਕਾਊਂਟਰ ਜਿਹੜੀ ਹੈਗੀ ਗੋਲਡ ਵਿਸਕੀ ਸੀਗੀ।
ਹਾਂਜੀ।
ਇਹਦੇ ਵਿੱਚ ਜਿਹੜਾ ਦੋਸ਼ੀ ਹੈ, ਇਹ ਸੁੱਚਾ ਸਿੰਘ ਹੈ, ਇਹ ਲੁਧਿਆਣਾ ਦਾ ਰਹਿਣ ਵਾਲਾ ਸੀਗਾ।
ਅੱਛਾ।
ਇਹ ਇੱਥੋਂ ਬਹੱਤਰ ਪੇਟੀਆਂ ਲੈ ਕੇ ਜਾ ਰਿਹਾ ਸੀਗਾ, ਜਿਹਨੂੰ ਰਾਊਂਡ ਅਪ ਕਰਕੇ ਉਹ ਤੋਂ ਜਿਹੜੀ ਹੈ ਸ਼ਰਾਬ ਬਰਾਮਦ ਕੀਤੀ ਗਈ ਹੈ।
ਇਹ ਲੈ ਕੇ ਕਿੱਥੇ ਜਾ ਰਹੇ ਸੀ? ਲੁਧਿਆਣੇ ਲੈ ਰਹੇ ਸੀ?
ਲੁਧਿਆਣੇ ਲੈ ਕੇ ਜਾ ਰਿਹਾ ਸੀਗਾ ਜੀ।
ਇਹ ਪਹਿਲਾਂ ਵੀ ਹੈ ਜੀ ਕੋਈ ਮੁਕੱਦਮਾ ਦਰਜ ਜੀ?
ਨਹੀਂ, ਹਜੇ ਉਹਦਾ ਸਾਰਾ ਰਿਕਾਰਡ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਅਤੇ ਬਟ ਇਹਦੇ 'ਚ ਹਜੇ ਸਾਡੇ ਸਾਹਮਣੇ ਨਹੀਂ ਆਇਆ ਸੀਗਾ ਅਤੇ ਜਿਹਦੇ 'ਚ ਆਹ ਮੁਕੱਦਮਾ ਦਰਜ ਕੀਤਾ ਗਿਆ।
ਹੂੰ। ਇਹ ਜਿਹੜਾ ਵਹੀਕਲ ਦੇ ਉੱਤੇ ਲੈ ਕੇ ਜਾ ਰਿਹਾ ਸੀ, ਇਹਦਾ ਆਪਣਾ ਸੀ ਜਾਂ ਚੋਰੀ ਦਾ ਸੀ, ਕਿਵੇਂ ਸੀ ਉਹਦੇ ਬਾਰੇ?
ਉਹਦੀ ਵੀ ਜਿਹੜੀ ਓਨਰਸ਼ਿਪ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਉਹ ਡਿਪਾਰਟਮੈਂਟ ਤੋਂ ਵੀ ਰਿਕਾਰਡ ਚੈੱਕ ਕਰਵਾ ਰਹੇ ਹਾਂ।